ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਵਿਧਾਨ ਸਭਾ ਦੇ ਕੱਲ੍ਹ ਤੀਸਰੇ ਅਤੇ ਆਖਰੀ ਦਿਨ ਦੀ। ਕੱਲ੍ਹ ਭਗਵੰਤ ਮਾਨ ਨੇ ਕਲੋਨੀਆਂ ਨੂੰ ਲੈ ਕੇ ਪੈਪਰਾ ਕਾਨੂੰਨ ਪਾਸ ਕੀਤਾ। ਪੈਪਰਾ ਕਾਨੂੰਨ ਨੂੰ ਲੈ ਕੇ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਮੌਜੂਦਾ ਵਿਧਾਇਕ ਹਲਕਾ ਦਾਖਾ ਲੁਧਿਆਣਾ ਤੋਂ Manpreet Ayali ਦੀ ਪ੍ਰਸ਼ੰਸਾ ਕੀਤੀ। ਉਹਨੇ ਕਿਹਾ, ਜਿਹੜੇ ਚੰਗੇ ਲੋਕ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਉਹਨਾਂ ਦੀ ਪ੍ਰਸ਼ੰਸਾ ਕਰਨੀ ਵੀ ਬਣਦੀ ਹੈ। ਇਹ ਗੱਲ ਕਹੀ ਸੂਬੇ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ। ਉਹਨਾਂ ਨੇ ਕਿਹਾ, ਪਾਰਟੀ ਦੇ ਵਿੱਚ ਹੇਰਫੇਰ ਬਦਲਦੇ ਰਹਿੰਦੇ ਨੇ, ਲੇਕਿਨ ਚੰਗੇ ਆਗੂ ਦੀ ਪ੍ਰਸ਼ੰਸਾ ਕਰਨ ਤੋਂ ਕਦੇ ਵੀ ਕਿਸੇ ਵੀ ਪਾਰਟੀ ਨੂੰ ਮੁੱਖ ਨਹੀਂ ਮੋੜਨਾ ਚਾਹੀਦਾ। ਦੂਸਰੇ ਪਾਸੇ ਗੱਲ ਕਰੀਏ Manpreet Ayali ਨੇ ਜਿਹੜੇ ਉਹ ਰਾਜਨੀਤਿਕ ਹੋਣ ਦੇ ਨਾਲ ਨਾਲ ਇੱਕ ਚੰਗੇ ਬਿਜ਼ਨਸਮੈਨ ਵੀ ਨੇ, ਰੀਅਲ ਸਟੇਟ ਦਾ ਕੰਮ ਕਰਦੇ ਨੇ, ਕਿਉਂਕਿ ਹਲਕਾ ਦਾਖਾ ਲੁਧਿਆਣਾ ਦੇ ਲਾਗੇ ਪੈਂਦਾ ਹੈ। ਕਈ ਤਰ੍ਹਾਂ ਦੀਆਂ ਕਲੋਨੀਆਂ ਇਕੱਠੀਆਂ ਜਾਂਦੀਆਂ ਨੇ, ਉਹਨਾਂ ਦੇ ਓਨਰ ਨੇ ਅਤੇ ਜਿਹੜਾ ਪੈਪਰਾ ਕਾਨੂੰਨ ਪਾਸ ਕੀਤਾ ਹੈ ਆਮ ਆਦਮੀ ਪਾਰਟੀ ਨੇ ਕੱਲ੍ਹ ਵਿਧਾਨ ਸਭਾ ਦੇ ਆਖਰੀਲੇ ਦਿਨ ਦੇ ਵਿੱਚ, ਉਸ ਦੀ ਪ੍ਰਸ਼ੰਸਾ Manpreet Ayali ਨੇ ਵੀ ਕੀਤੀ। ਸੂਤਰਾਂ ਦੇ ਹਵਾਲੇ ਤੋਂ ਇੱਕ ਬੜੀ ਵੱਡੀ ਖਬਰ ਆ ਰਹੀ ਹੈ। ਬਿਕਰਮਜੀਤ ਸਿੰਘ ਮਜੀਠੀਆ, ਜਿਸ ਨੂੰ ਮਾਝੇ ਦਾ ਜਰਨੈਲ ਕਿਹਾ ਜਾਂਦਾ ਹੈ, ਅਤੇ Manpreet Ayali. Manpreet Ayali ਬਿਲਕੁਲ ਚੁੱਪ ਨੇ, ਕਿਉਂਕਿ ਝੁੰਦਾ ਰਿਪੋਰਟ ਲਾਗੂ ਨਹੀਂ ਹੋਈ। ਝੁੰਦਾ ਰਿਪੋਰਟ ਤੋਂ ਬਾਅਦ ਕੀ ਪ੍ਰਤੀਕਿਰਿਆ ਜਿਹੜੀ ਪ੍ਰਗਟ ਕਰਦੇ ਨੇ Manpreet Ayali, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਦੂਸਰੇ ਪਾਸੇ ਮਾਝੇ ਦੇ ਜਰਨੈਲ ਬਿਕਰਮਜੀਤ ਸਿੰਘ ਮਜੀਠੀਆ ਨੂੰ ਉਹਦੇ ਆੜ ਉਸੇ ਉਸਦੇ ਆਸ ਆਲੇ ਦੁਆਲੇ ਜਿਹੜੀ ਹੈ ਬਾਉਂਡਰੀ ਲਗਾ ਦਿੱਤੀ ਗਈ ਹੈ, ਯਾਨੀ ਕਿ ਜਿਹੜਾ ਉਹ ਦਾਇਰਾ ਹੈ, ਉਸ ਦਾਇਰੇ ਦੇ ਵਿੱਚੋਂ ਬਾਹਰ ਬਾਹਰ ਹੋ ਕੇ ਬਿਕਰਮਜੀਤ ਸਿੰਘ ਮਜੀਠੀਆ ਬੋਲ ਨਹੀਂ ਸਕਦੇ। ਜੇ ਗੱਲ ਕਰੀਏ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਗਾਂ ਦੀ ਬੇਅਦਬੀ, ਬਹਿਬਲ ਕਲਾਂ ਗੋਲੀकांड ਅਤੇ ਡੇਰਾ ਸੱਚਾ ਸੌਦਾ ਦੇ ਮੁਖੀ ਬਾਬਾ ਰਾਮ ਰਹੀਮ ਨੂੰ, ਉਹਦੇ ਵਿੱਚ ਬਿਕਰਮਜੀਤ ਸਿੰਘ ਮਜੀਠੀਆ ਅਤੇ Manpreet Ayali ਦਾ ਕੋਈ ਲੈਣਾ ਦੇਣਾ ਨਹੀਂ ਹੈ ਅਤੇ ਨਾ ਹੀ ਇਹਨਾਂ ਨੇ ਹਾਮੀ ਭਰੀ ਹੈ। ਪੱਤਰਕਾਰ ਦੱਸ ਰਹੇ ਸੀ ਕਿ ਅਸੀਂ ਬਿਕਰਮਜੀਤ ਸਿੰਘ ਮਜੀਠੀਆ ਨੂੰ ਬੜੇ ਨੇੜੇ ਹੋ ਕੇ ਦੇਖਿਆ ਹੈ, ਜਿਸ ਤਰ੍ਹਾਂ ਬਾਕੀ ਪਾਰਟੀਆਂ ਉਸ ਦੇ ਕਿਰਦਾਰ ਨੂੰ ਜਾਂ ਉਸ ਦੇ ਚਰਿੱਤਰ ਨੂੰ ਦਿਖਾਉਂਦੀਆਂ ਨੇ, ਅਜਿਹਾ ਹੈ ਨਹੀਂ ਹੈ। ਜ਼ਮੀਨੀ ਲੈਵਲ ਨਾਲ ਬੰਦਾ ਜੁੜਿਆ ਹੋਇਆ ਹੈ। ਭਾਵੇਂ ਉਹਦੇ ਜਿਹੜੇ ਰਿਸ਼ਤੇ ਨੇ ਡਰੱਗ ਤਸਕਰਾਂ ਦੇ ਨਾਲ ਦੱਸੇ ਹੋਏ ਸੀ, ਲੇਕਿਨ ਫਿਰ ਵੀ ਉਹ ਛੇ ਮਹੀਨੇ ਜੇਲ੍ਹ ਰਹਿਣ ਤੋਂ ਬਾਅਦ ਕਿਤੇ ਨਾ ਕਿਤੇ ਆਪਣੇ ਆਪ ਨੂੰ ਸੇਫ ਜ਼ੋਨ ਦੇ ਵਿੱਚ ਖੜ੍ਹਾ ਕਰ ਰਹੇ ਨੇ। Manpreet Ayali ਇਹਨਾਂ ਦਿਨਾਂ ਦੇ ਵਿੱਚ ਅਤੇ ਬਿਕਰਮਜੀਤ ਸਿੰਘ ਮਜੀਠੀਆ ਅੰਦਰ ਖਾਤੇ ਇੱਕ ਦੂਜੇ ਨਾਲ ਜਿਹੜਾ ਰਾਬਤਾ ਕਰ ਰਹੇ ਨੇ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ, ਬਿਕਰਮਜੀਤ ਸਿੰਘ ਮਜੀਠੀਆ, ਕਿਉਂਕਿ ਹੁਣ ਉਹ ਪਾਰਟੀ ਪ੍ਰਧਾਨ ਅਤੇ ਆਪ ਦੇ ਖੁਦ ਦੇ ਜੀਜੇ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਵੀ ਦੁਖੀ ਨੇ, ਕਿਉਂਕਿ ਜੇਕਰ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਰਹਿੰਦੇ ਨੇ, ਬਿਕਰਮਜੀਤ ਸਿੰਘ ਮਜੀਠੀਆ ਨੂੰ ਵੀ ਪਤਾ ਹੈ ਤੇ Manpreet Ayali ਨੂੰ ਪਤਾ ਹੈ, ਇਹ ਗੱਲ ਮਨਪ੍ਰੀਤ ਬਾਦਲ ਨੂੰ ਵੀ ਪਤਾ ਹੈ, ਇਹ ਗੱਲ ਸਾਰੀਆਂ ਹੀ ਸਿਆਸੀ ਪਾਰਟੀਆਂ ਨੂੰ ਪਤਾ ਹੈ। ਜੇਕਰ ਲੰਮੇ ਸਮੇਂ ਤੱਕ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੱਕ ਪ੍ਰਧਾਨਗੀ ਵਜੋਂ ਰਹਿਣਗੇ ਸਰਦਾਰ ਸੁਖਬੀਰ ਸਿੰਘ ਬਾਦਲ, ਜਿਹੜੀ ਪਾਰਟੀ ਹੈ ਪੰਜਾਬ ਦੇ ਵਿੱਚ ਦੁਬਾਰਾ ਮੁੜ ਸੁਰਜੀਤ ਨਹੀਂ ਹੋਵੇਗੀ, ਉਹ ਨਹੀਂ ਉੱਠ ਪਾਵੇਗੀ, ਉਹਦਾ ਮਿਆਰ ਜਿੱਥੇ ਹੋਣਾ ਚਾਹੀਦਾ ਸੀ ਉੱਥੇ ਨਹੀਂ ਹੋਵੇਗੀ। ਹੁਣ ਗੱਲ ਅੜ ਗਈ Manpreet Ayali ਅਤੇ ਬਿਕਰਮਜੀਤ ਸਿੰਘ ਮਜੀਠੀਆ ਦੇ। ਸੂਤਰਾਂ ਦੇ ਹਵਾਲੇ ਤੋਂ ਅਤੇ ਪੱਤਰਕਾਰ ਦੇ ਹਵਾਲੇ ਤੋਂ ਪਤਾ ਲੱਗਿਆ ਹੈ ਕਿ ਅੰਦਰ ਖਾਤੇ ਰਾਬਤਾ ਕਾਇਮ ਕਰ ਰਹੇ ਨੇ Manpreet Ayali ਅਤੇ ਬਿਕਰਮਜੀਤ ਸਿੰਘ ਮਜੀਠੀਆ, ਜਿਸ ਨੂੰ ਮਾਝੇ ਦਾ ਜਰਨੈਲ ਕਿਹਾ ਜਾਂਦਾ ਹੈ। ਹੁਣ ਇਹ ਜਾਣਗੇ ਕਿਹੜੇ ਪਾਸੇ? ਬਾਗੀ ਧੜੇ ਵਾਲੇ ਜਾਣਗੇ, ਲੇਕਿਨ ਦੂਸਰੇ ਪਾਸੇ ਭਗਵੰਤ ਮਾਨ ਨੇ ਖੁੱਲ੍ਹਾ ਸੱਦਾ ਦੇ ਦਿੱਤਾ ਹੈ। ਉਹਨੇ ਕਿਹਾ ਕਿ ਸਾਨੂੰ ਚੰਗੇ ਲੀਡਰਾਂ ਦੀ ਲੋੜ ਹੈ, ਸਾਨੂੰ ਚੰਗੇ ਵਿਧਾਇਕਾਂ ਦੀ ਲੋੜ ਹੈ, ਸਾਨੂੰ ਚੰਗੇ ਬੰਦਿਆਂ ਦੀ ਲੋੜ ਹੈ। ਇਸ ਤਰ੍ਹਾਂ ਦੀ ਪ੍ਰਤੀਕਿਰਿਆ ਵਾਰ-ਵਾਰ ਪ੍ਰਗਟ ਕਰ ਰਹੇ ਨੇ। ਦੂਸਰੇ ਪਾਸੇ ਭਗਵੰਤ ਮਾਨ ਇਹ ਵੀ ਕਹਿੰਦੇ ਨੇ ਕਿ ਮੈਂ ਮੁੱਖ ਮੰਤਰੀ ਇਕੱਲਾ ਹੀ ਹੋਵਾਂਗਾ ਪੰਜਾਬ ਦਾ, ਕਿ ਜੇ ਸੌ ਦਾ ਆંકੜਾ ਪੂਰਾ ਕਰੇਗਾ। ਹੁਣ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਆ ਰਹੀ ਹੈ, ਕਿਉਂਕਿ ਭਾਵੇਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਝੰਡੀ ਮਿਲ ਜਾਵੇ ਹਰੀ ਮੌਜੂਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ, ਲੇਕਿਨ ਪੰਥ ਨਹੀਂ ਬਖਸ਼ੇਗਾ, ਪੰਥ ਵੋਟ ਨਹੀਂ ਪਾਵੇਗਾ। ਪੰਥ ਹੁਣ ਸ਼੍ਰੋਮਣੀ ਅਕਾਲੀ ਦਲ ਤੋਂ ਨਹੀਂ, ਸ਼੍ਰੋਮਣੀ ਅਕਾਲੀ ਦਲ ਦੇ ਮੂੰਹ ਜਿਹੜਾ ਪ੍ਰਧਾਨ ਹੈ ਉਸ ਤੋਂ ਮੂੰਹ ਮੋੜ ਚੁੱਕਿਆ ਹੈ। ਇਸ ਨੂੰ ਲੈ ਕੇ ਸੂਤਰਾਂ ਦੇ ਹਵਾਲੇ ਤੋਂ ਅਤੇ ਨਿੱਜੀ ਚੈਨਲਾਂ ਦੇ ਹਵਾਲੇ ਤੋਂ ਜਿਹੜੀਆਂ ਜਾਣਕਾਰੀ ਪ੍ਰਾਪਤ ਹੋਈ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ Manpreet Ayali ਅਤੇ ਬਿਕਰਮਜੀਤ ਸਿੰਘ ਮਜੀਠੀਆ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਮੂਲੀਅਤ ਕਰਨਗੇ ਅਤੇ ਭਗਵੰਤ ਮਾਨ ਨੇ ਅੰਦਰ ਖਾਤੇ ਇਹਨਾਂ ਦੋਹਾਂ ਜਿਹੜੇ ਦਿੱਗਜ ਮੰਨੇ ਜਾਂਦੇ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਦੇ ਨਾਲ ਸੈਟਿੰਗ ਵੀ ਕਰ ਲਈ ਹੈ। ਹੋ ਸਕਦਾ ਹੈ ਕਿ Manpreet Ayali ਜਾਂ ਬਿਕਰਮਜੀਤ ਸਿੰਘ ਮਜੀਠੀਆ ਦੋ ਹਜ਼ਾਰ ਵਧਾਈ ਦੀਆਂ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਜਿਹੜੇ ਉਪ ਮੁੱਖ ਮੰਤਰੀ ਹੋਣ ਤੇ Manpreet Ayali ਜਿਹੜੇ ਗ੍ਰਹਿ ਮੰਤਰੀ ਹੋਣ, ਭਗਵੰਤ ਮਾਨ ਤੇ ਮੁੱਖ ਮੰਤਰੀ ਬਣੇ ਰਹਿਣਗੇ। ਇਸ ਤਰ੍ਹਾਂ ਦੇ ਸੂਤਰੇ ਤੋਂ ਇਸ ਤਰ੍ਹਾਂ ਦੀਆਂ ਖਬਰਾਂ ਜਿਹੜੀਆਂ ਆ ਰਹੀਆਂ ਨੇ, ਅੰਦਰ ਖਾਤੇ ਸੈਟਿੰਗ ਕੀਤੀ ਜਾ ਰਹੀ ਹੈ Manpreet Ayali ਅਤੇ ਬਿਕਰਮਜੀਤ ਸਿੰਘ ਮਜੀਠੀਆ ਦੇ ਨਾਲ ਆਮ ਆਦਮੀ ਪਾਰਟੀ ਅਤੇ ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਸਿੰਘ ਮਾਨ ਹੋਰਾਂ ਵੱਲੋਂ। ਧੰਨਵਾਦ।